ਪ੍ਰੀਵਿਊ ਵੀਰ ਜੀ ਮੈਨੂੰ ਵੀ ਕਿਸੇ ਸੱਜਣ ਨੇ ਹੁਣ ਵੀਡੀਓ ਭੇਜੀ ਆ ਵੀਡੀਓ ਦੇਖ ਕੇ ਬੜਾ ਹੀ ਮਨ ਨੂੰ ਦੁੱਖ ਲੱਗਾ ਹੈ ਦੇਖੋ ਜੈ ਮਾਤਾ ਦੀ ਕਹਿਣਾ ਗੁਨਾਹ ਨਹੀਂ ਆ ਲੇਕਿਨ ਜੈ ਮਾਤਾ ਦੀ ਨਾਰੇ ਦੇ ਹੇਠ ਇਹ ਬੰਜਰ ਗੁਨਾਹ ਕਰਨਾ ਕਿਛੇ ਸਾਜਜ ਦਾ ਹਿੱਸਾ ਹੋ ਸਕਦਾ ਹੈ ਮਾਫ ਕਰਨਾ ਦਰਬਾਰ ਸਾਹਿਬ ਦੇ ਅੰਦਰ ਉਹਦੀ ਹਦੂਦ ਦੇ ਅੰਦਰ ਪਹਿਲਾਂ ਵੀ ਕਈ ਲੋਕ ਕਦੇ ਕੋਈ ਟੀ-ਸ਼ਰਟ ਪਾ ਕੇ ਆ ਜਾਂਦਾ ਕਦੇ ਕੋਈ ਯੋਗਾ ਕਰਨ ਆ ਜਾਂਦਾ ਕਦੇ ਕੋਈ ਹਮਲਾ ਕਰਨ ਆ ਜਾਂਦਾ ਇਹ ਬੰਦੇ ਦੇ ਪਿੱਛੇ ਵੀ ਕੋਈ ਸਾਜ਼ਿਸ਼ ਕੀ ਆ ਇਹਦੀ ਜਿਹੜਾ ਸ਼ਾਨ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਆ ਔਰ ਮੈਂ ਇਸ ਵੀਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮਿੱਤਰ ਪਿਆਰੇ ਮੇਰੀ ਸੁਣ ਲੈ ਗੱਲ ਛੁੱਤ ਪੰਜਾਬੀ ਦੇ ਵਿੱਚ ਤੂੰ ਲਾਲ ਨੋਟਾਂ ਦੇ ਰੰਗਰ ਤੂੰ ਕਰਵਾ ਜੈ ਮਾਤਾ ਦੀ ਸਾਨੂੰ ਕੋਈ ਇਤਰਾਜ਼ ਨਹੀਂ ਆ ਠੀਕ ਆ ਪਰ ਜਿਸ ਤਰੀਕੇ ਦੇ ਨਾਲ ਤੂੰ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦੇ ਰਿਆ ਨਾ ਮਾਰ ਮਾਰ ਤੇਰੀਆਂ ਜੁੱਤੀਆਂ ਤੇ ਤੇਰਾ ਸਿਰ ਗੰਜਾ ਕਰ ਦਾਂਗੇ ਤੈਨੂੰ ਤੈਨੂੰ 2 ਦਿਨ ਦਾ ਟਾਈਮ ਆ ਦੇਣਾ ਤੈਨੂੰ ਸਿਰਫ 2 ਦਿਨ ਦਾ ਠੀਕ ਆ ਅਗਰ ਤੂੰ 24 ਘੰਟਿਆਂ ਦੇ ਵਿੱਚ ਵਿੱਚ ਇੱਕ ਬੰਜਰ ਗੁਨਾਹ ਦੀ ਮਾਫੀ ਨਾ ਮੰਗੀ ਤੇ ਆਪਣਾ ਸਪਸ਼ਟੀਕਰਨ ਨਾ ਦਿੱਤਾ ਮੈਂ ਨਹੀਂ ਦੇਖਣਾ ਮੇਤਰਾ ਪ੍ਰਸ਼ਾਸਨ ਨੂੰ ਮੈਂ ਨਹੀਂ ਦੇਖਣਾ ਕਿਸੇ ਹੋਰ ਨੂੰ ਤੇਰੇ ਮੈਂ ਆਪ ਘਰ ਆ ਜਾਣਾ ਤੇਰੇ ਮੈਂ ਤੇ ਇਹ ਨਿਹੰਗ ਸਿੰਘ ਫੌਜਾਂ ਇੱਕ ਨਹੀਂ ਫਿਰ अनेका ਲੈ ਕੇ ਆਵਾਂਗੇ ਕਿਉਂਕਿ ਤੂੰ ਗੁਰੂ ਰਾਮਦਾਸ ਦੇ ਘਰ ਅੰਦਰ ਜਾ ਕੇ ਆਪ ਦੀ ਗੰਦੀ ਰਾਜਨੀਤੀ ਨੂੰ ਸਹਿ ਦਿੱਤੀ ਆ ਇਹ ਕਦੇ ਚਿਤ ਬਰਦਾਸ਼ਤ ਨਹੀਂ ਹੋਣਾ ਤੇਰੇ ਵਰਗੇ ਮੱਛੇ ਰੰਗੜ ਕਈ ਆਏ ਨੇ ਤੇ ਉਹਨਾਂ ਦੇ ਸਿਰ ਜਿਹੜੇ ਆ ਇਹ ਸਿੰਘਾਂ ਨੇ ਇਦਾਂ ਲਏ ਆ ਇਹਨੂੰ ਤੂੰ ਧਮਕੀ ਸਮਝ ਲੈ ਇਹਨੂੰ ਤੂੰ ਚੇਤਾਵਨੀ ਸਮਝ ਲਾ ਇਹਨੂੰ ਤੂੰ ਸਾਡੀ ਸੁਨਾਹ ਸਮਝ ਲਾ 24 ਘੰਟਿਆਂ ਦੇ ਅੰਦਰ ਅੰਦਰ ਇਹ ਬੰਜਰ ਗੁਨਾਹ ਦੀ ਜਿਹੜੀ ਆ ਤੂੰ ਮਾਫੀ ਮੰਗ ਨਹੀਂ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਜਾ ਕੇ ਇਹ ਬੇਨਤੀ ਕਰਾਂਗਾ ਉੱਥੇ ਹੀ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੀ ਸੀਸੀਟੀਵੀ ਫੋਟੋ ਚੰਗੀ ਤਰ੍ਹਾਂ ਕਢਵਾਈ ਜਾਵੇ ਵੀ ਇਹ ਕਿਸ ਤਰੀਕੇ ਨਾਲ ਆਇਆ ਕਿੱਧਰੋਂ ਆਇਆ ਤੇ ਇਸ ਮੁੱਦੇ ਤੇ ਸੰਜੀਦਗੀ ਦਿਖਾਈ ਜਾਵੇ ਨਹੀਂ ਤੇ ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਤਾ ਨਹੀਂ ਕਿੱਥੋਂ ਆਈ ਏ ਇੱਕ ਤੀਰ ਗੰਦੀ ਤੇ ਇਹ ਮਾਹੌਲ ਖਰਾਬ ਕਰਨ ਦੀ ਆ ਅੱਜ ਇਹਨੇ ਕੁਝ ਪੱਤਰਕਾਰ ਸਾਡੇ ਵੀਰ ਆ ਉਹਨਾਂ ਨਾਲ ਵੀ ਬਤਬੀਜੀ ਕੀਤੀ ਆ ਤੇ ਮੈਂ ਉਹਨਾਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਵੀਰ ਕਿਸੇ ਧੀ ਪੈਂਦਾ ਰੇਪ ਹੁੰਦਾ ਵਾ ਤੇ ਤੁਹਾਡੇ ਉੱਤੇ ਮੈਂ ਕਿ ਨਹੀਂ ਜਾਂਦੇ ਛੇਤੀ ਕੀਤਾ ਠੀਕ ਆ ਜੇ ਕਿਸੇ ਗਰੀਬ ਨਾਲ ਤੱਕਾ ਹੁੰਦਾ ਵਾ ਤੁਹਾਡੇ ਉੱਤੇ ਛੇਤੀ ਕੀਤਾ ਮੈਂ ਕਿ ਨਹੀਂ ਜਾਂਦੇ ਮਹੱਲਾ ਕੀ ਸਾਰੇ ਪੱਤਰਕਾਰਾਂ ਨੂੰ ਨਹੀਂ ਇਹ ਕਹਿ ਰਿਹਾ ਚੁਣਿੰਦਾ ਪੱਤਰਕਾਰਾਂ ਨੂੰ ਲੇਕਨ ਸਭ ਤੋਂ ਪਹਿਲਾਂ ਇਹਨੂੰ ਮੀਡੀਆ ਦੇ ਵਿੱਚ ਲੈ ਆਣ ਵਾਲੇ 2-4 ਬੰਦੇ ਨੇ ਉਹਨਾਂ ਲੋਕਾਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਮਿੱਤਰ ਪਿਆਰੇ ਆਪਣੀ ਜ਼ਮੀਰ ਨੂੰ ਥੋੜਾ ਜਿਹਾ ਹਲੂਣਾ ਮਾਰੋ ਇਹੋ ਜਿਹਾ ਗੰਦੀਆਂ ਨਸਲਾਂ ਨੂੰ ਤੁਸੀਂ ਅੱਗੇ ਨਾਲ ਲੈ ਕੇ ਆਓ ਜਿਹੜਾ ਸਾਡੇ ਪੰਜਾਬ ਪੰਜਾਬੀ ਅਤੇ ਸਾਡੇ ਗੁਰੂ ਧਾਮ ਨੂੰ ਜਿਹੜਾ ਵਾ ਉਹ ਕਿਸ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਇੱਕ ਇਹਦੀ ਵੀਡੀਓ ਮੇਰੇ ਕੋਲ ਹੋਈ ਆ ਜਿੱਦੇ ਚ ਕਿਸੇ ਗਰੀਬ ਸਿੱਖ ਨੂੰ ਕਹਿ ਰਿਹਾ ਕਿ ਬਾਬਾ ਦੀਪ ਸਿੰਘ ਜੀ ਦੀ ਮਾਤਾ ਦਾ ਕੀ ਨਾਮ ਆ ਹਾਲਾਂਕਿ ਮੈਂ ਬੜੇ ਸਤਕਾਰ ਨਾਲ ਸ਼ਬਦ ਵਰਤਣ ਦੇ ਆ ਇਹਨੇ ਬੜੇ ਹੀ ਗਲਤ ਤਰੀਕੇ ਨਾਲ ਦਿੱਤੇ ਆ ਤੈਨੂੰ ਅਜੇ ਬਾਬਾ ਦੀਪ ਸਿੰਘ ਦੇ ਪੁੱਤਰਾਂ ਦਾ ਪਤਾ ਨਹੀਂ ਉਹ ਤੈਨੂੰ ਮਾਰ ਮਾਰ ਜੁੱਤੀਆਂ ਤੇਰਾ ਮੜ ਖੇਡੂ ਤੇਰਾ ਮੈਂ ਅਗਲੀ ਯਾਦ ਰੱਖਣੀ ਮੇਰੇ ਬਾਰੇ ਪਹਿਲਾ ਪਤਾ ਕਰ ਲੈ ਕਿ ਦਵਿੰਦਰ ਸਿੰਘ ਸੰਤ ਸਪਾਈ ਵਾਲਾ ਕੌਣ ਆ ਤੇਰੇ ਪਿੱਛੇ ਜਿਹੜੀ ਮਰਜੀ ਤਾਕਤ ਹੋਵੇ ਸਾਨੂੰ ਕੋਈ ਪਤ ਨਹੀਂ ਆ ਤੇਰੇ ਕੋ ਭਾਵੇਂ ਪਹਿ ਤਾਕਤ ਹੋਵੇ ਲੇਕਿਨ ਸਾਡੇ ਕੋਲ ਉਸ ਨਿਰੰਕਾਰ ਦੀ ਕਲਗੀਧਰ ਪਾਤਸ਼ਾਹ ਦੀ ਤਾਕਤ ਆ ਤੇਰੇ ਵਰਗੇ ਮੱਛੇ ਰੰਗੜ ਨੂੰ ਹੀ ਨਕੇਲ ਪੂਣੀ ਜਾਣਦੇ ਮੇਰੇ ਵੀਰੇ ਮੈਂ ਕਾ ਜੀ ਇਹ ਕੁੱਤਾ ਵਾ ਇਹ ਕੁੱਤਾ ਇਨਸਾਨ ਆ ਇਹ ਦੇਵੀ ਦੇਵਤਿਆਂ ਦਾ ਨਾਮ ਲੈ ਕੇ ਬਦਨਾਮ ਕਰ ਰਿਆ ਹਿੰਦੂ ਭਾਈਚਾਰੇ ਵਾਲਿਆਂ ਨੂੰ ਵੀ ਮੇਰੇ ਖਾਲ ਦੇ ਨਾਲ ਆ ਹੁਣ ਸਾਡੇ ਮੇਰੇ ਲੁਧਿਆਣੇ ਉਹ ਗੰਜੇ ਮੰਜੇ ਜੇ ਬੈਠੇ ਟਕਲੇ ਜੇ ਨਾ ਮਾਮੇ ਹੋਣ ਮਰਗੇ ਤੁਸੀਂ ਸੌਂ ਗਿਓ ਤੁਸੀਂ ਸਾਲਿਓ ਠੇਕੇਦਾਰ ਬਣੀ ਫਿਰਦੇ ਹੋ ਤੁਸੀਂ ਹਿੰਦੂ ਧਰਮ ਦੇ ਹੁਣ ਉੱਠਿਆ ਆ ਗਿਓ ਹੁਣ ਤੁਸੀਂ ਕਿਹੜੀ ਬੋਲਦੇ ਤੁਹਾਡੇ ਮੂੰਹ 'ਚ ਹੁੰਗੜੀਆਂ ਪੈ ਗਈਆਂ ਤੁਹਾਡੇ ਸ਼ਰਮ ਨਾਲ ਨੱਕ ਡੋਪ ਕੇ ਮਰਜੋ ਤੁਸੀਂ ਅਖੀਰ ਕਿਤਰਾ ਕਿਤੇ ਬਰ ਕੇ ਸਿੰਘ ਨੂੰ ਬੋਲਣਾ ਪੈਦਾ ਮੈਂ ਕਹਿੰਦਾ ਮਿੱਤਰ ਪਿਆਰੇ ਕੋਈ ਬੋਲੇ ਨਾ ਬੋਲੇ ਦਵਿੰਦਰ ਸਿੰਘ ਟਕਾ ਕੇ ਬੋਲੇਗਾ ਦੋ ਦਿਨ ਦਾ ਟਾਈਮ ਆ ਫਿਰ ਰੀਪੀਟ ਕਰਨ ਦੇ ਆ ਜੇ ਕਰੇ ਲਿਖਤੀ ਮਾਫੀ ਜਾਂ ਵੀਡੀਓ ਰਾਹੀਂ ਜਨਤਕ ਮਾਫੀ ਨਾ ਮੰਗੇਗਾ ਤੇ ਇਹਦੇ ਭਾਈ ਸਾਹਿਬ ਘਰ ਦਾ ਘਰੋ ਵੀ ਕਰਾਂਗੇ ਜਿੰਨੀ ਪ੍ਰੋਟੈਕਸ਼ਨ ਦੇਣੀ ਨੂੰ ਦੇ ਲਿਓ ਕੋਈ ਚੱਕਰ ਨਹੀਂ ਆ ਜਿਹਦੇ ਜਿਹਦਰ ਸਾਹਿਬ ਨੂੰ ਕਹਿ ਕਮ ਇਤੇ ਕਾਰਵਾਈ ਵੀ ਕਰਵਾਵਾਂਗਾ ਬੰਦ ਜੀ